ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ ਤੁਹਾਡਾ? ਉਮੀਦ ਕਰਦੀ ਹਾਂ ਸਭ ਠੀਕ ਹੋਵੋਗੇ। ਤੇ ਅੱਜ ਅਸੀਂ ਮੰਗਵਾਇਆ ਸੀ ਵਾਈਪਰ ਇੱਕ, ਮਤਲਬ ਬੱਚਿਆਂ ਵਾਸਤੇ ਹੀ ਮੈਂ ਮੰਗਵਾਇਆ ਇਹ ਸਫਾਈ ਕਰਨ ਵਾਸਤੇ, ਕਿਉਂਕਿ ਮੇਰੇ ਬੱਚੇ ਦੂਸਰੀ ਤਰ੍ਹਾਂ ਪੋਚਾ ਲਗਾਉਣਾ ਪਸੰਦ ਨਹੀਂ ਕਰਦੇ ਅਤੇ ਮੈਂ ਚਾਹੁੰਦੀ ਸੀ ਕਿ ਉਹ ਵੀ ਘਰ ਦਾ ਕੰਮ ਕਰਨਾ ਸਿੱਖਣ, ਅਤੇ ਮੈਂ ਉਹਨਾਂ ਵਾਸਤੇ ਇਹ ਵਾਲਾ ਵਾਈਪਰ ਮੰਗਵਾਇਆ ਜਿਹੜਾ ਕਿ ਪੋਚੇ ਦਾ ਕੰਮ ਕਰਦਾ ਹੈ। ਬਹੁਤ ਹੀ ਵਧੀਆ ਚੀਜ਼ ਹੈ ਇਹ। ਅਤੇ ਅਸੀਂ ਇਹਦੀ ਓਪਨਿੰਗ ਕੀਤੀ, ਅਨਬੋਕਸਿੰਗ ਕੀਤੀ ਹੈ, ਦੇਖੋ। ਅਤੇ ਇਸ ਤਰ੍ਹਾਂ ਅਸੀਂ ਇਹਨੂੰ ਜੋੜਿਆ ਹੈ। ਮੇਰੀ ਬੇਟੀ ਹੈ, ਇਹ ਜੋੜਦੀ ਪਈ ਹੈ, ਇਹਨੂੰ ਸਾਰਾ ਚੈੱਕ ਕਰ ਰਹੀ ਹੈ ਜੋੜ ਕੇ ਕਿ ਕਿਸ ਤਰ੍ਹਾਂ ਯੂਜ਼ ਕਰਨਾ ਹੈ, ਕਿਸ ਤਰ੍ਹਾਂ ਚਲਾਉਣਾ ਇਹਨੂੰ। ਅਤੇ ਸਾਨੂੰ ਇਹ ਬਹੁਤ ਪਸੰਦ ਆਇਆ। ਅਸੀਂ ਯੂਜ਼ ਕਰਨ ਤੋਂ ਬਾਅਦ ਹੀ ਅੱਜ ਵੀਡੀਓ ਅਪਲੋਡ ਕਰ ਰਹੇ ਹਾਂ। ਅਤੇ ਇਹ ਦੇਖੋ, ਇਸ ਤਰ੍ਹਾਂ ਇਹਨੂੰ ਮਤਲਬ ਲਗਾ ਕੇ ਰੈਡੀ ਕਰ ਲਿਆ ਅਤੇ ਹੁਣ ਇਹ ਚਲਾ ਕੇ ਦੇਖੇਗੀ। ਅਤੇ ਮੈਂ ਇਹਨੂੰ ਯੂਜ਼ ਕਰਨ ਤੋਂ ਕਮ ਸੇ ਕਮ ਇੱਕ ਮੰਥ ਬਾਅਦ ਵੀਡੀਓ ਅਪਲੋਡ ਕਰ ਰਹੀ ਹਾਂ ਇਹ। ਅਤੇ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਵਧੀਆ ਚੀਜ਼ ਹੈ। ਇਹਨੂੰ ਅਸੀਂ ਮਤਲਬ ਠੰਡ ਵਿੱਚ ਵਧੀਆ ਯੂਜ਼ ਹੁੰਦਾ ਇਹਦਾ, ਠੰਡ ਵਿੱਚ ਬਹੁਤ ਵਧੀਆ ਚੀਜ਼ ਹੈ ਇਹ। ਫਰਸ਼ 'ਤੇ ਠੰਡ ਚੜ੍ਹ ਜਾਂਦੀ ਹੈ ਪੋਚਾ ਲਗਾਉਣ ਨਾਲ, ਅਤੇ ਜਿਸ ਤਰ੍ਹਾਂ ਕਿ ਬੱਚਾ ਹੈ ਤੁਹਾਡੇ ਘਰ, ਛੋਟਾ ਬੇਬੀ ਹੈ, ਵੈਸੇ ਤਾਂ ਉਹਨੂੰ ਆਪਾਂ ਡਾਈਪਰ ਲਗਾ ਕੇ ਸੇਫ ਕਰ ਲੈਂਦੇ ਹਾਂ ਕਿ ਉਹ ਬਾਰ-ਬਾਰ ਸੁਸੂ ਕਰਦਾ, ਪਰ ਕਈ ਵਾਰ ਕੀ ਹੁੰਦਾ ਹੈ ਕਿ ਰੈਸ਼ਿਜ਼ ਵਗੈਰਾ ਪੈ ਜਾਂਦੇ ਡਾਈਪਰ ਨਾਲ, ਅਤੇ ਜ਼ਿਆਦਾ ਵੀ ਬੱਚੇ ਨੂੰ ਡਾਈਪਰ ਨਹੀਂ ਲਗਾਉਣਾ ਚਾਹੀਦਾ। ਅਤੇ ਮੈਂ ਤਾਂ ਡਾਈਪਰ ਘੱਟ ਲਗਾਉਂਦੀ ਹਾਂ, ਇਸ ਲਈ ਇਹ ਬੱਚਾ ਸੁਸੂ ਜਗ੍ਹਾ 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 ਕਰ ਦਿੰਦਾ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਹੈ। ਇਹ ਦੇਖੋ, ਟੱਬ ਵਿੱਚ, ਬਕਟ ਵਿੱਚ ਤਾਂ ਆ ਨਹੀਂ ਰਿਹਾ ਇਹ, ਅਤੇ ਟੂਟੀ ਅੱਗੇ ਕਰਕੇ ਤੁਸੀਂ ਇਹਨੂੰ ਗਿੱਲਾ ਕਰਕੇ ਧੋ ਕੇ ਨਿਚੋੜ ਵੀ ਸਕਦੇ ਹੋ। ਦੇਖੋ, ਇਹਦੇ 'ਤੇ ਨਿਚੋੜਨ ਵਾਲਾ ਲੱਗਾ ਹੋਇਆ। ਦੇਖੋ, ਇਹ ਪਾਣੀ ਸਾਫ਼ ਕਰ ਦਿੰਦਾ, ਮੈਲ ਸਾਫ਼ ਕਰ ਦਿੰਦਾ, ਬਿਲਕੁਲ ਵਧੀਆ ਤਰੀਕੇ ਨਾਲ ਐਨ ਕਲੀਨਿੰਗ ਹੋ ਜਾਂਦੀ ਹੈ। ਤੁਸੀਂ ਪੋਚਾ ਮਾਰੋ ਇੱਕ ਪੂਰੇ ਕਮਰੇ ਵਿੱਚ, ਉਸ ਤੋਂ ਬਾਅਦ ਧੋ ਲਓ, ਫਿਰ ਦੁਬਾਰਾ ਗਿੱਲਾ ਕਰਕੇ ਇਹਨੂੰ ਮਾਰੋ, ਅਤੇ ਬਹੁਤ ਹੀ ਸਮੂਥ ਹੈ, ਬਹੁਤ ਹੀ ਅੱਛਾ ਹੈ ਕਿ ਮਤਲਬ ਮਜ਼ਾ ਆ ਗਿਆ ਬੱਚਿਆਂ ਨੂੰ ਵੀ ਸਫਾਈ ਕਰਕੇ, ਮੈਨੂੰ ਵੀ ਬਹੁਤ ਅੱਛਾ ਲੱਗਿਆ। ਠੰਡ ਵਿੱਚ ਤਾਂ ਬਹੁਤ ਹੀ ਹੈਲਪਫੁਲ ਹੈ ਇਹ, ਸਰਦੀਆਂ ਵਿੱਚ ਖਾਸ ਕਰ ਜਿਨ੍ਹਾਂ ਮਾਵਾਂ ਦੇ ਛੋਟੇ ਛੋਟੇ ਬੱਚੇ ਨੇ, ਉਹਨਾਂ ਵਾਸਤੇ ਤਾਂ ਬੈਸਟ ਹੈ। ਜਿਹੜਾ ਦੂਸਰਾ ਪੋਚਾ ਹੈ, ਇੱਕ ਹੋਰ ਆਉਂਦਾ ਹੈ ਡੰਡੇ ਵਾਲਾ, ਉਹ ਵੀ ਵਧੀਆ ਹੈ, ਬਟ ਇਹ ਮੈਨੂੰ ਸਸਤਾ ਮਿਲਿਆ ਥੋੜ੍ਹਾ ਜਿਹਾ ਅਤੇ ਵਧੀਆ ਲੱਗਿਆ ਮੈਨੂੰ ਇਹ। ਇਸ ਕਰਕੇ ਇਹਦੇ ਜਿਹੜੇ ਅੱਗੇ ਕੱਪੜਾ ਲੱਗਿਆ ਹੋਇਆ, ਉਹਨੂੰ ਉਤਾਰ ਕੇ ਤੁਸੀਂ ਬਰੱਸ਼ ਮਾਰ ਕੇ ਵੀ ਧੋ ਸਕਦੇ ਹੋ, ਵਾਸ਼ਿੰਗ ਮਸ਼ੀਨ ਵਿੱਚ ਵੀ ਧੋ ਸਕਦੇ ਹੋ। ਦੋ ਮਿਲਦੇ ਨੇ ਇਹਦੇ ਨਾਲ, ਦੋ ਮਿਲਦੇ ਨੇ। ਇੱਕ ਤੁਸੀਂ ਦੀਵਾਰਾਂ ਵਾਸਤੇ ਰੱਖ ਸਕਦੇ ਹੋ, ਟਾਈਲਾਂ ਵਾਸਤੇ ਰੱਖ ਸਕਦੇ ਹੋ, ਟਾਈਲਾਂ ਸਾਫ਼ ਕਰ ਸਕਦੇ ਹੋ ਉਹਦੇ ਨਾਲ, ਔਰ ਇੱਕ ਤੁਸੀਂ ਪੋਚੇ ਲਈ ਯੂਜ਼ ਕਰ ਸਕਦੇ ਹੋ। ਇਹ ਦੇਖੋ, ਬਕਟ ਵਿੱਚ ਅਸੀਂ ਅਗਰ ਪਾਣੀ ਪਾਉਂਦੇ ਹਾਂ ਤਾਂ ਪੂਰਾ ਨਹੀਂ ਆਉਂਦਾ ਉਹਦੇ ਵਿੱਚ, ਹਾਫ ਹਾਫ ਕਰਕੇ ਇਹਨੂੰ ਡੁਬੋਣਾ ਪੈਂਦਾ ਹੈ, ਫਿਰ ਨਿਚੋੜ ਕੇ ਫਿਰ ਕਾਫੀ ਕੰਮ ਵੱਧ ਜਾਂਦਾ। ਇਸ ਕਰਕੇ ਮੈਂ ਤਾਂ ਇਹੀ ਕਹਾਂਗੀ ਕਿ ਬਾਥਰੂਮ ਵਿੱਚ ਜਾਓ, ਇਹਨੂੰ ਇੱਕ ਵਾਰੀ ਧੋ ਕੇ ਸਾਰੇ ਪਾਸੇ ਮਾਰ ਦਿਓ, ਫਿਲਹਾਲ ਗਿੱਲਾ ਗਿੱਲਾ ਮਾਰ ਦਿਓ, ਉਸ ਤੋਂ ਬਾਅਦ ਸੁੱਕਾ ਕਰਕੇ ਨਿਚੋੜ ਕੇ ਇੱਕ ਵਾਰੀ ਫਿਰ ਮਾਰ ਦਿਓ। ਬਹੁਤ ਹੀ ਆਸਾਨ ਹੋ ਜਾਏਗਾ ਤੁਹਾਡਾ ਕੰਮ, ਘੰਟਿਆਂ ਦਾ ਕੰਮ ਮਿੰਟਾਂ 'ਚ ਹੋ ਜਾਏਗਾ। ਸ਼ੁਰੂ ਸ਼ੁਰੂ ਸਟਾਰਟਿੰਗ 'ਚ ਲੱਗਦਾ ਸੀ ਕਿ ਜਿਵੇਂ ਬਾਹਾਂ 'ਤੇ ਬਹੁਤ ਜ਼ੋਰ ਲੱਗਦਾ ਏ, ਇਸ ਤਰ੍ਹਾਂ ਫੀਲ ਹੁੰਦਾ ਸੀ, ਬਟ ਹੁਣ ਆਦਤ ਪੈ ਗਈ ਹੈ ਅਤੇ ਹੁਣ ਆਰਾਮ ਨਾਲ ਜਲਦੀ ਜਲਦੀ ਪੋਚਾ ਲੱਗ ਜਾਂਦਾ ਹੈ। ਮੈਂ ਬੱਚਿਆਂ ਨੂੰ ਵੀ ਕਹਿ ਦਿੰਦੀ ਹਾਂ, ਕਈ ਵਾਰੀ ਤਬੀਅਤ ਠੀਕ ਨਹੀਂ ਹੁੰਦੀ, ਮੇਰੇ ਬੱਚੇ ਕਰ ਦਿੰਦੇ ਨੇ ਕੰਮ, ਅਤੇ ਸਫਾਈ ਇਹਦੇ ਨਾਲ ਮਿੰਟੋ ਮਿੰਟੀ ਹੋ ਜਾਂਦੀ ਹੈ। ਦੇਖੋ ਤੁਸੀਂ, ਬੱਚੇ ਹਲੇ ਤਾਂ ਨਵਾਂ ਸ਼ੌਂਕ ਨਾਲ ਲੱਗੇ ਹੋਏ ਨੇ, ਪਰ ਹੁਣ ਜਿਵੇਂ ਮੈਂ ਕਹਿੰਦੀ ਹਾਂ ਤਾਂ ਕਰ ਦਿੰਦੇ ਨੇ, ਮਨਾ ਨਹੀਂ ਕਰਦੇ ਹੈਗੇ। ਅਤੇ ਤੁਹਾਡੇ ਬੱਚੇ ਵੀ ਇਸ ਦੇ ਨਾਲ ਸਫਾਈ।